ਮਾਰਦੀ ਰੱਬਾ ਹਾਏ, ਸਾਡਾ ਗੱਲਾਂ ਗੱਲਾਂ ਭਰਾ ਲੈ ਗਿਆ ਦੋਨੇ ਬੇੜਾ ਵੇ ਜੇ ਗੱਡੀ ਵਾਲਾ, ਤੇਰਾ ਬੇੜਾ ਵੇ ਜੇ ਜਦੋਂ ਸਾਡਾ ਘਰ ਪੱਟ ਗਿਆ ਵੇ ਜਾਂਦਾ ਜਾਂਦਾ। ਹਾਏ ਮੇਰੇ ਖੜੇ ਭਰਾ ਨੂੰ ਗੱਡੀ ਹਾਏ ਵੀਰਾ, ਹਾਏ ਵੇ ਉਹਨੂੰ ਮੋੜ ਲੈਣ ਦਿੰਦਾ ਵੀਰਾ। ਹਾਏ।
ਨਾਮ ਤਾਂ ਸਰ ਜੀ ਬਿਨੇ ਸ਼ਰਮਾ ਜੀ। ਇਹ ਜਿਹੜੇ ਮੁੰਡੇ ਦੀ ਡੈਥ ਹੋਈ ਹੈ ਜੀ, ਇਹ ਭੂਸ਼ਣ ਕੁਮਾਰ ਹੈ। ਇਹ ਸ਼੍ਰੀ ਹਨੂਮਾਨ ਮੰਦਿਰ ਬਰਨੇ ਬਹੁਤ ਪੁਰਾਣਾ ਸਮੇਂ ਤੋਂ ਪਟਮੇ ਤੋਂ ਹੀ ਸੇਵਾ ਕਰਦਾ ਜੀ ਉੱਥੇ ਮੰਦਿਰ ਦੇ ਵਿੱਚ ਜੀ। ਇਹ ਰਾਤ ਵੀ ਉਸੇ ਤਰ੍ਹਾਂ ਸੇਵਾ ਦੌਰਾਨ ਸੱਤ ਕੁ ਵਜੇ ਦੇ ਤਕਰੀਬਨ ਮੰਦਿਰ ਚੋਂ ਤੁਰਿਆ ਜੀ, ਉੱਥੋਂ ਆ ਰਹੇ ਸੀ, ਰਸਤੇ ਦੇ ਵਿੱਚ ਜੀ ਸ਼ਰਾਬ ਵਾਲੀ ਗੱਡੀ ਸੀ ਜੀ ਜਿਹਨੇ ਦਾ ਐਕਸੀਡੈਂਟ ਕਰਿਆ ਜੀ। ਇਹ ਗਊਸ਼ਾਲਾ ਦੇ ਕੋਲੇ ਜੀ ਇਹ ਸ਼ਰਾਬ ਵਾਲੀ ਗੱਡੀ ਵਾਲੇ ਬੰਦੇ ਨੇ ਜੀ ਸਾਈਕਲ ਤੇ ਐਕਸੀਡੈਂਟ ਕਰਕੇ ਜੀ ਇੰਨੀ ਕੁ ਜਾਣੀ ਕਿ ਗੱਡੀ ਫਾਸਟ ਉੱਥੋਂ ਭਜਾਈ ਹੈ ਜੀ। ਗੱਡੀ ਇਹਨੇ ਬੰਦਾ ਨਹੀਂ ਦੇਖੇ, ਬੰਦਾ ਤਕ- ਤਕਰੀਬਨ ਸਾਡਾ ਸਾਈਕਲ ਨਾਲ ਤੇ ਬੰਦਾ ਵਿੱਚ ਫਸ ਗਿਆ ਜੀ। ਗੱਡੀ ਥੱਲੇ ਘੜੀਸ ਕੇ ਦੋ ਕਿਲੋਮੀਟਰ ਤੱਕ ਇਹ ਜੀ ਲੈ ਕੇ ਗਿਆ ਜੀ। ਉੱਥੋਂ ਗੱਡੀ ਵਾਲੇ ਦੇ ਮਗਰ ਜੀ ਬਹੁਤ ਮੋਟਰਸਾਈਕਲ ਲਾਏ ਨੇ ਜਿਹੜੇ ਬੰਦਿਆਂ ਨੇ ਰੋਕਣ ਦੀ ਕੋਸ਼ਿਸ਼ ਕਰੀ, ਲੇਕਿਨ ਇਹ ਬੰਦਾ ਰੁਕਿਆ ਨਹੀਂ ਜੀ ਗੱਡੀ ਵਾਲਾ। ਇਸ ਤਰ੍ਹਾਂ ਹੀ ਇਹ ਗੱਡੀ ਬੰਦੇ ਨੂੰ ਸੁੱਟ ਕੇ ਉੱਥੋਂ ਫੇਰ ਗੱਡੀ ਨੇ ਫਾਸਟ ਭਜਾਈ ਹੈ ਜੀ। ਉੱਥੋਂ ਉੱਥੋਂ ਗੱਡੀ ਫਾਸਟ ਭਜਾ ਕੇ ਜੀ ਇਹਨੇ ਇੱਕ ਐਕਸੀਡੈਂਟ ਹੋਰ ਅੱਗੇ ਜਾ ਕੇ ਕਰਿਆ ਜੀ ਪੰਪ ਦੇ ਸਾਹਮਣੇ। ਉੱਥੇ ਵੀ ਇੱਕ ਤੇਈ ਕੁ ਸਾਲਾਂ ਦਾ ਨੌਜਵਾਨ ਮੁੰਡਾ ਸੀਗਾ, ਉਸ ਨੂੰ ਵੀ ਮਾਰਿਆ ਜੀ। ਅ, ਅੰਮ੍ਰਿਤਪਾਲ ਜੀ ਦਾ ਨਾਂ ਜੀ ਮੁੰਡੇ ਦਾ, ਮਾਨਾ ਮਾਨਾ ਉਹ ਵੀ ਧਨੌਲੇ ਦਾ ਹੀ ਹੈ ਜੀ ਮੁੰਡਾ। ਦੋ ਜਣੇ ਡੈਥ ਕਰਕੇ ਜੀ ਬੰਦਾ ਫਿਰ ਵੀ ਨਹੀਂ ਗੱਡੀ ਇਹਨੇ ਰੋਕੀ ਜੀ। ਉੱਥੋਂ ਗੱਡੀ ਫੇਰ ਫਾਸਟ ਲਿਆ ਕੇ ਜੀ ਇਹ ਗਾਹਾਂ ਜਾ ਕੇ ਅਸੀਂ ਪੁਲਿਸ ਨਾਲ ਕੰਟੈਕਟ ਕਰਿਆ ਜੀ, ਇੱਕ ਸੌ ਬਾਰਾਂ ਤੇ ਕਾਲ ਕਰੀ ਆ ਸਰ। ਉਹ ਕਾਲ ਕਰਨ ਤੋਂ ਬਾਅਦ ਜੀ ਤਕਰੀਬਨ ਇਹਨੂੰ ਬਰਨਾਲੇ ਖੈਰ ਫੜਿਆ ਗਿਆ ਜੀ। ਇਹ ਇਹ ਗੱਡੀ ਜੀ ਅ, ਸੂਦ ਲਿਕੜ ਦੇ ਨਾਂ ਤੇ ਪੀ ਵੀ ਇਕੱਤੀ ਡਬਲਯੂ ਇਕੱਤੀ ਇਕਵੰਜਾ ਇਹਦਾ ਨੰਬਰ ਹੈ ਜੀ। ਇਹ ਬੰਦਾ ਯਾਨੀ ਕਿ ਕਹਿਣ ਦਾ ਮਤਲਬ ਸਰ ਡਰਿੰਕ ਇਹਦੀ ਕਰੀ ਹੋਈ ਸੀ ਜੀ, ਪਰ ਡਰਿੰਕ ਕਰਨ ਦੇ ਬਾਵਜੂਦ ਸਰ ਇਹਨੇ ਗੱਡੀ ਐ ਨਹੀਂ ਦੇਖਿਆ ਜੀ ਵੀ ਰੋਕਣ ਦੀ ਕੋਸ਼ਿਸ਼ ਨਹੀਂ ਕਰੀ। ਇਹਨੇ ਘੱਟੋ ਘੱਟ ਸਰ ਤਿੰਨ ਚਾਰ ਹਾਦਸੇ ਕਰੇ ਨੇ, ਜਿਨ੍ਹਾਂ ਵਿੱਚ ਲ- ਤਕਰੀਬਨ ਦੋ ਬੰਦੇ ਦੀ ਡੈਥ ਹੋ ਚੁੱਕੀ ਹੈ ਜੀ, ਦੋ ਬੰਦੇ ਆਲਰੇਡੀ ਜ਼ਖਮੀ ਨੇ ਜਿਹੜੇ ਇਸ ਹਸਪੀਟਲ ਦੇ ਵਿੱਚ ਦਾਖਲ ਨੇ ਜੀ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨਾ ਚਾਹੁੰਦਾ ਜੀ, ਕਿਉਂਕਿ ਜਿਹੜਾ ਇਹ ਬੰਦਾ ਸੇਵਾਦਾਰ ਸੀ ਜੀ, ਆਪਦੀ ਬਜ਼ੁਰਗ ਮਾਤਾ ਨਾਲ ਇਕੱਲਾ ਰਹਿ ਰਿਹਾ ਸੀਗਾ ਜੀ। ਇਹਨਾਂ ਦੀ ਮਾਤਾ ਦੀ ਉਮਰ ਵੀ ਤਕਰੀਬਨ ਪੈਂਹਠ ਤੋਂ ਸੱਤਰ ਸਾਲਾਂ ਦੀ ਉਮਰ ਹੈ ਜੀ। ਮੈਂ ਪ੍ਰਸ਼ਾਸਨ ਤੋਂ ਇਹ ਸਹਾਇਤਾ ਕਰਨਾ ਚਾਹੁੰਦਾ ਵੀ ਇਸ ਗਰੀਬ ਬੰਦੇ ਦੀ ਸਹਾਇਤਾ ਕੀਤੀ ਜਾਵੇ ਜੀ, ਕਿਉਂਕਿ ਇਹਨਾਂ ਦੇ ਮਗਰ ਕੋਈ ਜਿਹੜੇ ਇਹਨਾਂ ਦੇ ਭਰਾ ਵਗੈਰਾ ਤਾਂ ਹੈਗੇ ਨੇ, ਚਲੋ ਉਹ ਅਲ- ਅਲੱਗ ਨੇ ਜਿਹਨਾਂ ਦੀ ਫੈਮਿਲੀ, ਪਰ ਇਹ ਆਪਦੀ ਮਾਂ ਨਾਲ ਇਕੱਲਾ ਰਹਿ ਰਿਹਾ ਸੀ। ਇਹਦੀ ਮਾਤਾ ਨਾਲ ਵੀ ਸਹਾਇਤਾ ਕੀਤੀ ਜਾਵੇ ਇਕੱਲੇ ਹੋਣ ਦੇ ਬਾਵਜੂਦ ਜੀ। ਉਹਨਾਂ ਦੇ ਮਾਤਾ ਇਕੱਲੇ ਰਹਿ ਚੁੱਕੇ ਨੇ। ਜੋ ਵੀ ਇਹਨਾਂ ਦਾ ਮਾਤਾ ਇਹਨਾਂ ਦੇ ਸਾਰੇ ਦਿਨ ਕੱਟੀਆਂ ਜੀ ਜੀ ਰਹੇ ਸੀ ਜਿਹੜੇ ਬੱਚੇ ਦੇ ਭੂਸ਼ਣ ਕੁਮਾਰ ਜਿਹਦੀ ਡੈਥ ਹੋਈ ਹੈ ਜੀ। ਹੁਣ ਉਹ ਬਜ਼ੁਰਗ ਮਾਤਾ ਇਕੱਲੇ ਰਹਿ ਰਹਿ ਚੁੱਕੇ ਨੇ ਜੀ। ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ, ਇਹਨਾਂ ਨੂੰ ਵੱਧ ਤੋਂ ਵੱਧ ਜੀ ਇਹਨਾਂ ਦੀ ਮਾਤਾ ਦੀ ਹੈਲਪ ਕੀਤੀ ਜਾਵੇ ਸਰ।
ਕ੍ਰਿਸ਼ਨ ਦਾਸ ਨਾਮ ਹੈ, ਮੈਂ ਮੁੰਡੇ ਦਾ ਜੀਜਾ ਜੀ ਹਾਂ। ਉਹ ਭੈਣ ਕੋਲੋਂ ਮੇਰੇ ਕੋਲ ਹੀ ਆ ਰਿਹਾ ਸੀ ਮਿਲ ਕੇ, ਡਿਊਟੀ ਜਾਣਾ ਸੀ ਉਹਨੇ, ਉੱਥੋਂ ਇੱਕ ਪਿਕਅਪ ਆਈ ਰਸਤੇ 'ਚ, ਉਹਨੇ ਇੱਕ ਪਿੱਛੇ ਗਊ ਜਾਂ ਮਹਾਂਵੀਰ ਦੇ ਮੰਦਰ ਕੋਲੇ ਇੱਕ ਮੁ- ਇੱਕ ਮੁੰਡੇ ਦੀ ਡੈਥ ਉੱਥੇ ਕਰਤੀ ਘੜੀਸ ਕੇ, ਦੂਜੀ ਡੈਥ ਇਹਦੀ ਹੋਈ, ਇਹਦੇ ਵਿੱਚ ਪਿੱਛੋਂ ਪਿਕਅਪ ਮਾਰੀ। ਘਰ ਦੇ ਹਾਲਾਤ ਬਹੁਤ ਮਾੜੇ ਨੇ, ਤਿੰਨ ਭੈਣਾਂ ਨੇ, ਪਿਓ ਠੀਕ ਨਹੀਂ, ਇੰਨਾ ਗਰੀਬ ਹੈ ਪਰਿਵਾਰ। ਜਿਹੜੇ ਬੰਦੇ ਨੇ ਪਿਕਅਪ ਮਾਰੀ ਹੈ ਉਹ 'ਤੇ ਕਾਰਵਾਈ ਕੀਤੀ ਜਾਵੇ, ਮਦਦ ਘਰ ਦੀ ਸਹਾਇਤਾ, ਗਰੀਬ ਗਰੀਬ ਹੈ ਜੀ, ਉਹਦੀ ਮਦਦ ਕੀਤੀ ਜਾਵੇ। ਬੰਦਾ ਕਹਿੰਦੇ ਆ ਜੀ ਫੜ ਲਿਆ। ਇਕੱਲਾ ਇਹੀ ਸੀ ਕਮਾਉਣ ਵਾਲਾ ਹੀ ਘਰ ਦੇ ਵਿੱਚ, ਤਿੰਨ ਭੈਣਾਂ ਸੀ, ਗਰੀਬ ਪਰਿਵਾਰ ਹੈ। ਪ੍ਰਸ਼ਾਸਨ ਤੋਂ ਮੰਗ ਚਾਹੁੰਦੇ ਹਾਂ ਇਨਸਾਫ ਮਿਲੇ ਜੀ ਤੇ ਪਰਿਵਾਰ ਨੂੰ ਸਹਾਇਤਾ ਮਿਲੇ, ਗਰੀਬ ਪਰਿਵਾਰ ਹੈਗਾ।
ਇਹ ਜੀ ਕੱਲ ਸ਼ਾਮ ਦੀ ਇਹ ਘਟਨਾ ਆ। ਇਹ ਪਹਿਲਾਂ ਤਾਂ ਐਕਸੀਡੈਂਟ ਇੱਕ ਹੋਇਆ ਸੀ ਅ, ਧਨੌਲੇ ਬੱਸ ਸਟੈਂਡ ਦੇ ਨੇੜੇ। ਉੱਥੇ ਇੱਕ ਬਲੈਰੋ ਪਿਕਅਪ ਗੱਡੀ ਸੀ ਪੀ ਬੀ ਉੱਨੀ ਡਬਲਯੂ ਇਕੱਤੀ ਇਕਵੰਜਾ, ਜਿਹਦੇ ਵਿੱਚ ਇਹਨੂੰ ਚਲਾ ਰਿਹਾ ਸੀ ਕਿਰਨਵੀਰ ਸਿੰਘ ਉਰਫ ਕਾਲਾ, ਵਾਸੀ ਸੰਧੂਪੱਤੀ ਬਰਨਾਲਾ। ਇਹ ਜਿਹੜਾ ਬਲੈਰੋ ਪਿਕਅਪ ਗੱਡੀ ਸੀ, ਇਹਨੇ ਭੂਸ਼ਣ ਕੁਮਾਰ ਨਾਮ ਦਾ ਵਿਅਕਤੀ, ਜਿਹੜਾ ਕਿ ਇੱਕ ਸਾਈਕਲ ਚਲਾ ਰਿਹਾ ਸੀ, ਇਹਨੂੰ ਬੱਸ ਸਟੈਂਡ ਧਨੌਲੇ ਹਿੱਟ ਕੀਤਾ ਤੇ ਇਹਨੂੰ ਕਾਫੀ ਦੂਰ ਤੱਕ ਜਿਹੜਾ ਘੜੀਸਦੇ ਹੋਈ ਲੈ ਗਈ। ਇਸ ਐਕਸੀਡੈਂਟ ਦੇ ਵਿੱਚ ਭੂਸ਼ਣ ਕੁਮਾਰ ਦੀ ਮੌਤ ਹੋ ਗਈ ਸੀ। ਇਸ ਤੋਂ ਬਾਅਦ ਇਹ ਗੱਡੀ ਜਿਹੜੀ ਹੈ ਕਾਫੀ ਰੇ ਰੈਸ਼ ਡਰਾਈਵਿੰਗ ਕਰਦੇ ਹੋਏ ਕਾਫੀ ਫਾਸਟ ਜਿਹੜੀ ਹੈ ਉੱਥੋਂ ਭਜਾ ਕੇ ਇਹ ਕਿਰਨਵੀਰ ਸਿੰਘ ਹੈ ਜਿਹੜਾ ਇਹ ਬਰਨਾਲੇ ਲੈ ਆਇਆ ਤੇ ਬਰਨਾਲੇ ਜਿਹੜਾ ਡੀ ਮਾਰਟ ਆ, ਡੀ ਮਾਰਟ ਦੇ ਨੇੜੇ ਇਹਨੇ ਇੱਕ ਹੋਰ ਮੋਟਰਸਾਈਕਲ ਚਾਲਕ ਨੂੰ ਹਿੱਟ ਕੀਤਾ, ਜਿਹਦਾ ਨਾਂ ਸੀ ਅੰਮ੍ਰਿਤਪਾਲ ਸਿੰਘ। ਇਹ ਵੀ ਧਨੌਲੇ ਦਾ ਰਹਿਣ ਵਾਲਾ ਸੀ ਤੇ ਇਸ ਐਕਸੀਡੈਂਟ ਦੇ ਵਿੱਚ ਜਿਹੜਾ ਅੰਮ੍ਰਿਤਪਾਲ ਸਿੰਘ ਦੀ ਵੀ ਜਿਹੜੀ ਮੌਤ ਹੋ ਗਈ। ਸੋ ਇਹਨਾਂ ਦੋਨਾਂ ਜਿਹੜੇ ਐਕਸੀਡੈਂਟਸ ਦੇ ਸੰਬੰਧ ਦੇ ਵਿੱਚ ਇੱਕ ਤਾਂ ਐਫ ਆਈ ਆਰ ਨੰਬਰ ਅਠਤਾਲੀ ਅੰਡਰ ਸੈਕਸ਼ਨ ਇੱਕ ਸੌ ਛੇ ਇੱਕ, ਦੋ ਸੌ ਇਕਿਆਸੀ ਤੇ ਤਿੰਨ ਸੌ ਚੌਵੀ ਚਾਰ ਬੀ ਐਨ ਐਸ ਇਹ ਥਾਣਾ ਧਨੌਲਾ ਦਰਜ ਕਰ ਲਿਆ ਗਿਆ ਕਿਰਨਵੀਰ ਸਿੰਘ ਦੇ ਖਿਲਾਫ। ਤੇ ਜਿਹੜਾ ਦੂਸਰਾ ਐਕਸ- ਐਕਸੀਡੈਂਟ ਹੋਇਆ, ਉਹਦੇ ਸਬੰਧ ਦੇ ਵਿੱਚ ਐਫ ਆਈ ਆਰ ਨੰਬਰ ਇੱਕ ਸੌ ਛੇ ਅਧੀਨ ਧਾਰਾ ਇੱਕ ਸੌ ਛੇ, ਦੋ ਸੌ ਇਕਿਆਸੀ ਤੇ ਤਿੰਨ ਸੌ ਚੌਵੀ ਚਾਰ ਬੀ ਐਨ ਐਸ ਇਹ ਥਾਣਾ ਸਿਟੀ ਟੂ ਬਰਨਾਲਾ ਦਰਜ ਕਰ ਲਈ ਗਈ ਹੈ। ਜਿਹੜਾ ਇਹ ਦੋਸ਼ੀ ਕਿਰਨਵੀਰ ਸਿੰਘ ਉਰਫ ਕਾਲਾ ਆ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਜਿਹੜੀ ਦੋਨੋਂ ਅ, ਜਿਹੜੀਆਂ ਘਟਨਾਵਾਂ ਵਿੱਚ ਜਿਹੜੀ ਗੱਡੀ ਸੀ ਬਲੈਰੋ ਪਿਕਅਪ, ਉਹਨੂੰ ਵੀ ਜਿਹੜਾ ਕਬਜ਼ਾ ਪੁਲਿਸ ਵਿੱਚ ਲੈ ਲਿਆ ਗਿਆ। ਇਹਦੇ ਬਾਰੇ ਹੁਣ ਤਫਤੀਸ਼ ਕੀਤੀ ਜਾ ਰਹੀ ਹੈ। ਇਹਨੂੰ ਅਸੀਂ ਜਿਹੜਾ ਇਹਦਾ ਹੁਣ ਪੁਲਿਸ ਰਿਮਾਂਡ ਵੀ ਲਵਾਂਗੇ ਤੇ ਇਹਦਾ ਮੈਡੀਕਲ ਵੀ ਕਰਾਇਆ ਜਾਵੇਗਾ ਤੇ ਉਹਦੇ ਵਿੱਚ ਸਾਹਮਣੇ ਆਏਗਾ ਕਿ ਇਹਦੇ ਵਿੱਚ ਨਸ਼ੇ ਵਾਲੀ ਕੀ ਗੱਲਬਾਤ ਸੀ। ਤੱਕ ਪਤਾ ਲੱਗਿਆ ਕਿ ਜਿਹੜੀ ਹੈ ਇਹ ਕਿਸੇ ਸ਼ਰਾਬ ਦੇ ਠੇਕੇਦਾਰਾਂ ਦੀ ਇਹ ਗੱਡੀ ਸੀ, ਉਹਨਾਂ ਲਈ ਇਹ ਡਰਾਈਵਰ ਦਾ ਕੰਮ ਕਰਦਾ ਸੀ। ਇਹ ਦੋਨੋਂ ਜਿਹੜੀਆਂ ਬਾਡੀਜ਼ ਨੇ, ਭੂਸ਼ਣ ਕੁਮਾਰ ਤੇ ਅੰਮ੍ਰਿਤਪਾਲ ਸਿੰਘ, ਇਹ ਦੋਨੋਂ ਡੈੱਡ ਬਾਡੀਜ਼ ਦਾ ਪੋਸਟਮਾਰਟਮ ਕਰਵਾ ਕੇ ਜਿਹੜੀਆਂ ਵਾਰਸਾਂ ਦੇ ਹਵਾਲੇ ਕਰ ਦਿੱਤੀਆਂ ਗਈਆਂ ਨੇ।